ਪੰਜਾਬ 'ਚ ਫਿਰੌਤੀਆਂ ਮੰਗਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਪਹਿਲਾਂ ਇਹ ਗੱਲਾਂ ਸਾਹਮਣੇ ਨਿਕਲ ਕੇ ਆਉਂਦੀਆਂ ਸੀ, ਪੁਲਿਸ ਦੇ ਵੱਲੋਂ ਦੱਸੀ ਜਾਂਦੀ ਸੀ ਜਾਣਕਾਰੀ ਕਿ ਗੈਂਗਸਟਰਾਂ ਨੇ ਫਿਰੌਤੀਆਂ ਮੰਗੀਆਂ ਨੇ। ਕੋਈ ਸਿੱਧਾ ਨਾਮ ਲੈ ਕੇ, ਕੋਈ ਨਾਮ ਬਦਲ ਕੇ ਫਿਰੌਤੀ ਮੰਗਦਾ ਰਿਹਾ। ਉਹ ਕੰਮ ਚੱਲਦਾ ਸੀ ਜੇਲ੍ਹਾਂ ਤੋਂ ਬਾਹਰ, ਪਰ ਹੌਲੀ-ਹੌਲੀ ਇਸ ਦਾ ਨੈਕਸਸ ਐਡਾ ਵੱਡਾ ਹੋ ਗਿਆ ਕਿ ਹੁਣ ਜੇਲ੍ਹਾਂ ਤੋਂ ਫੋਨ ਆਉਣ ਲੱਗੇ ਨੇ। ਪਹਿਲਾਂ ਪੰਜਾਬ ਦੇ ਕਈ ਗੀਤ ਵੀ ਆ ਚੁੱਕੇ ਨੇ ਪੰਜਾਬੀ ਦੇ ਵਿੱਚ, ਜਿਸ ਦੇ ਵਿੱਚ ਜੇਲ੍ਹਾਂ ਤੋਂ ਫੋਨ ਆਉਣਗੇ, ਪਰਖੀ ਨਾ ਪਹੁੰਚ ਯਾਰ ਦੀ। ਤਾਂ ਇਸੇ ਤਰ੍ਹਾਂ ਉਹ ਲਾਗੂ ਹੁੰਦਾ ਦਿਖਾਈ ਦੇ ਰਿਹਾ। ਇਸ ਮਸਲੇ ਦੇ ਵਿੱਚ ਇੱਕ ਗੱਲ ਤਾਂ ਸਾਹਮਣੇ ਹੈ ਕਿ ਜੇਲ੍ਹ ਪ੍ਰਸ਼ਾਸਨ ਦੀ ਵੱਡੀ ਨਲਾਇਕੀ ਤੇ ਵੱਡੀ ਨਾਕਾਮੀ ਲਗਾਤਾਰ ਸਾਹਮਣੇ ਆਉਂਦੀ ਰਹਿੰਦੀ ਹੈ। ਸਰਕਾਰ ਕੋਈ ਵੀ ਹੋਵੇ, ਕੋਈ ਨਾ ਕੋਈ ਅਜਿਹਾ ਕਾਰਾ ਹੋ ਜਾਂਦਾ ਹੈ ਜਿਸ ਦੇ ਕਰਕੇ ਫਿਰ ਜੇਲ੍ਹ ਪ੍ਰਸ਼ਾਸਨ ਤੇ ਵੱਡੇ ਸਵਾਲ ਖੜੇ ਉੱਠਣੇ ਸ਼ੁਰੂ ਹੋ ਜਾਂਦੇ ਨੇ। ਇਸੇ ਤਰ੍ਹਾਂ ਦਾ ਮਾਮਲਾ ਆਇਆ ਬੀਤੇ ਦਿਨ, ਇਸ ਦਾ ਕਾਫੀ ਰੌਲਾ ਪਿਆ, ਪਰ ਬਾਅਦ ਵਿੱਚ ਪੁਲਿਸ ਤੋਂ ਇਹ ਵੀ ਜਾਣਕਾਰੀ ਸਾਹਮਣੇ ਨਿਕਲ ਕੇ ਆਈ ਹੈ ਕਿ ਉਸ ਬੰਦੇ ਨੇ ਜਿਹੜਾ ਜੇਲ੍ਹ ਹੁਸ਼ਿਆਰਪੁਰ ਦੇ ਵਿੱਚ ਬੰਦ ਹੈ, ਉਸ ਨੇ ਸਿਰਫ ਇੱਕ ਵਿਧਾਇਕ ਦੇ ਨਾਮ ਤੇ ਫਿਰੌਤੀ ਨਹੀਂ ਮੰਗੀ, ਉਸ ਨੇ ਹੋਰ ਵੀ ਕਈ ਵਿਧਾਇਕਾਂ ਦਾ ਨਾਮ ਪਹਿਲਾਂ ਵੀ ਵਰਤ ਕੇ ਫਿਰੌਤੀਆਂ ਮੰਗੀਆਂ ਨੇ ਤੇ ਉਸ ਦੇ ਖਿਲਾਫ ਪਹਿਲਾਂ ਵੀ ਮਾਮਲੇ ਦਰਜ ਨੇ। ਹੁਣ ਵਿਸਥਾਰ ਨਾਲ ਦੱਸਦੇ ਹਾਂ ਕਿ ਦਰਅਸਲ ਇਹ ਮਾਮਲੇ ਦੇ ਵਿੱਚ ਜਾਣਕਾਰੀ ਸਾਂਝੀ ਕੀ ਸਾਹਮਣੇ ਆਈ ਹੈ, ਜਿਹੜੀ ਉਹ ਸਾਂਝੀ ਕਰਨ ਲੱਗਿਆ ਨਿਕਲ ਕੇ ਕੀ ਸਾਹਮਣੇ ਆਈ ਹੈ, ਨਵੀਂ ਜਾਣਕਾਰੀ ਕੀ ਹੈ ਉਸ ਮਾਮਲੇ ਦੇ ਵਿੱਚ। ਜੇਲ੍ਹ ਦੇ ਵਿੱਚ ਬੈਠੇ-ਬੈਠੇ ਮੁਲਜ਼ਮਾਂ ਦੇ ਵੱਲੋਂ ਜੇਕਰ ਇਸੇ ਤਰ੍ਹਾਂ ਵਪਾਰੀਆਂ, ਦੁਕਾਨਦਾਰਾਂ ਜਾਂ ਹੋਰ ਰਸੂਖਦਾਰ ਲੋਕਾਂ ਤੋਂ ਜਾਂ ਸਿਆਸਤਦਾਨਾਂ ਤੋਂ ਜਾਂ ਕਿਸੇ ਵੀ ਅਜਿਹੇ ਬੰਦੇ ਤੋਂ, ਪੰਜਾਬ ਦੇ ਵਸਨੀਕ ਤੋਂ ਫਿਰੌਤੀ ਮੰਗੀ ਜਾਂਦੀ ਹੈ, ਤਾਂ ਇਹ ਕੋਈ ਛੋਟੀ ਗੱਲ ਨਹੀਂ। ਇਸ ਤੇ ਸਵਾਲੀਆ ਨਿਸ਼ਾਨ ਖੜੇ ਹੁੰਦੇ ਨੇ ਕਿ ਪ੍ਰਸ਼ਾਸਨ ਦਾ ਭੋਰਾ ਵੀ ਡਰ ਨਹੀਂ, ਚਾਹੇ ਜੇਲ੍ਹ ਦੇ ਵਿੱਚ ਬੈਠੇ ਅਪਰਾਧੀ ਨੇ। ਪੁਲਿਸ ਵਿਭਾਗ ਦੀ ਕਾਰਜਸ਼ੈਲੀ ਦੇ ਉੱਤੇ ਸਵਾਲ ਉੱਠਣ ਲੱਗੇ ਨੇ। ਦਰਅਸਲ ਜਿਹੜਾ ਮਾਮਲਾ ਕੱਲ ਬੀਤੇ ਦਿਨੀ ਸਾਹਮਣੇ ਆਇਆ ਸੀ, ਉਸ ਦੇ ਵਿੱਚ ਹਲਕਾ ਅਮਲੋਹ ਦੇ ਜਿਹੜੇ ਵਿਧਾਇਕ ਦਾ ਪੀਏ ਹੈ, ਉਹ ਦੱਸ ਕੇ ਵਿਅਕਤੀ ਪਾਸੋਂ ਪੈਸੇ ਮੰਗਣ ਦੇ ਦੋਸ਼ਾਂ ਤਹਿਤ ਮੰਡੀ ਗੋਬਿੰਦਗੜ੍ਹ ਪੁਲਿਸ ਵੱਲੋਂ ਇੱਕ ਵਿਅਕਤੀ ਖਿਲਾਫ ਮੁਕੱਦਮਾ ਤਾਂ ਦਰਜ ਕਰਕੇ ਅਗਲੇਰੀ ਕਾਰਵਾਈ ਵਿੱਢ ਦਿੱਤੀ ਗਈ ਹੈ। ਹੈਰਾਨੀ ਦੀ ਗੱਲ ਇਹ ਹੈ ਕਿ ਹਲਕਾ ਵਿਧਾਇਕ ਦਾ ਪੀਏ ਦੱਸਣ ਵਾਲਾ ਵਿਅਕਤੀ ਇਸ ਵੇਲੇ ਹੁਸ਼ਿਆਰਪੁਰ ਜੇਲ੍ਹ 'ਚ ਬੰਦ ਸੀ ਤੇ ਫੋਨ ਤੇ ਲੋਕਾਂ ਤੋਂ ਪੈਸੇ ਮੰਗ ਰਿਹਾ। ਇਸ ਘਟਨਾ ਨਾਲ ਪੰਜਾਬ ਸਰਕਾਰ ਤੇ ਪੁਲਿਸ ਵਿਭਾਗ ਦੀ ਕਾਰਜਸ਼ੈਲੀ ਤੇ ਜਦੋਂ ਸਵਾਲ ਉੱਠੇ ਤਾਂ ਫਿਰ ਮਾਮਲਾ ਸੁਰਖੀਆਂ ਬਣ ਗਿਆ। ਇਸ ਮਾਮਲੇ ਸੰਬੰਧੀ ਥਾਣਾ ਮੰਡੀ ਗੋਬਿੰਦਗੜ੍ਹ ਦੇ SHO inspector Arshdeep Sharma ਦਾ ਕੀ ਕਹਿਣਾ ਹੈ? ਉਹਨਾਂ ਨੇ ਦੱਸਿਆ ਕਿ ਉਹਨਾਂ ਨੂੰ ਵਿਧਾਇਕ ਦੇ ਪੀਏ ਦਵਿੰਦਰ ਕੁਮਾਰ ਨੇ ਸ਼ਿਕਾਇਤ ਕੀਤੀ ਕਿ ਮੇਰੇ ਨਾਮ ਦੇ ਉੱਤੇ ਕਾਲਾਂ ਕੀਤੀਆਂ ਜਾ ਰਹੀਆਂ ਨੇ, ਪੈਸੇ ਮੰਗੇ ਜਾ ਰਹੇ ਨੇ, ਪਤਾ ਕਰੋ ਕਿ ਉਹ ਵਿਅਕਤੀ ਕੌਣ ਹੈ। ਤਾਂ ਇਸੇ ਕਰਕੇ ਹਲਕਾ ਅਮਲੋਹ ਦੇ ਜਿਹੜੇ ਐਮਐਲਏ ਨੇ, ਉਸ ਦੇ ਪੀਏ ਦੀ ਸ਼ਿਕਾਇਤ ਦੇ ਆਧਾਰ ਤੇ ਪੁਲਿਸ ਨੇ ਮਾਮਲਾ ਵੀ ਦਰਜ ਕੀਤਾ ਔਰ ਅਗਲੇਰੀ ਕਾਰਵਾਈ ਕਰਨ ਦਾ ਭਰੋਸਾ ਵੀ ਦਿੱਤਾ ਕਿ ਕੋਈ ਵਿਅਕਤੀ ਉਸ ਦਾ ਨਾਮ ਲੈ ਕੇ ਫੋਨ ਤੇ ਕਿਸੇ ਤੋਂ ਵੀ ਪੈਸੇ ਮੰਗ ਰਿਹਾ। ਜਿਸ ਤੋਂ ਬਾਅਦ ਕੀਤੀ ਜਾਂਚ ਤੋਂ ਇਹ ਪਤਾ ਲੱਗਿਆ, ਜਿਹੜੀ ਮੁੱਢਲੀ ਜਾਂਚ ਹੋਈ, ਕਿ ਜਿਹੜੇ ਨੰਬਰ ਤੋਂ ਕਾਲ ਆਉਂਦੀ ਆ ਕਿੱਥੋਂ ਚੱਲ ਰਿਹਾ ਸੀ ਤੇ ਕੌਣ ਕਾਲ ਕਰਨ ਵਾਲਾ ਸੀ। ਦਰਅਸਲ ਹੈਰਾਨੀ ਉਦੋਂ ਹੋਈ ਜਦੋਂ ਉਸ ਦੇ ਵਿੱਚ ਖੁਲਾਸਾ ਹੋਇਆ, ਪੁਲਿਸ ਵੱਲੋਂ ਮੁੱਢਲੀ ਤਫਤੀਸ਼ ਦੇ ਵਿੱਚ ਸਾਹਮਣੇ ਆਇਆ ਕਿ ਉਹ ਵਿਅਕਤੀ ਤਾਂ ਬਾਹਰ ਕਿਤੇ ਨਹੀਂ ਘੁੰਮ ਰਿਹਾ। ਹਾਲਾਂਕਿ ਉਹ ਜੇਲ੍ਹ ਹੁਸ਼ਿਆਰਪੁਰ ਦੇ ਵਿੱਚ ਬੰਦ ਸੀ। ਜੋ ਵਿਅਕਤੀ ਪੈਸੇ ਮੰਗ ਰਿਹਾ, ਉਸ ਦੀ ਪਹਿਚਾਣ ਵੀ ਫਿਰ ਬਲਿੰਦਰਪਾਲ ਸਿੰਘ ਉਰਫ ਭਲਿੰਦਰ ਜਸਰਾਜ ਵਜੋਂ ਹੋਈ, ਜੋ ਪਹਿਲਾਂ ਹੁਸ਼ਿਆਰਪੁਰ ਦੀ ਜੇਲ੍ਹ ਵਿੱਚ ਬੰਦ ਹੈ। SHO ਨੇ ਅੱਗੇ ਵੀ ਦੱਸਿਆ ਕਿ ਵਿਅਕਤੀ ਤੇ ਪਹਿਲਾਂ ਵੀ ਪੰਜਾਬ ਦੇ ਹੋਰ ਵਿਧਾਇਕਾਂ ਦੇ ਨਾਂ ਤੇ ਪੈਸੇ ਮੰਗਣ ਦੇ ਦੋਸ਼ਾਂ ਅਧੀਨ ਕਾਫੀ ਮੁਕੱਦਮੇ ਦਰਜ ਨੇ। ਇਹ ਪੁੱਛੇ ਜਾਣ ਤੇ ਕਿ ਜੇਲ੍ਹ 'ਚ ਕਿਵੇਂ ਫੋਨ ਕਰ ਰਿਹਾ ਤੇ ਇਸ ਸੰਬੰਧੀ ਪੁਲਿਸ ਪ੍ਰਸ਼ਾਸਨ ਦਾ ਜਾਂ ਉਸ ਥਾਣਾ ਮੁਖੀ ਦਾ ਕਹਿਣਾ ਸੀ ਕਿ ਇਸ ਦੇ ਬਾਰੇ ਤਾਂ ਜਾਂਚ ਦੇ ਵਿੱਚ ਹੀ ਪਤਾ ਲੱਗੇਗਾ ਕਿ ਅਗਲੇਰੀ ਜਾਂਚ ਵਿੱਚ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ। ਹੁਣ ਇਸ ਦੇ ਵਿੱਚ ਬੇਸ਼ੱਕ ਦੀ ਮੰਡੀ ਗੋਬਿੰਦਗੜ੍ਹ ਦੇ ਥਾਣੇਦਾਰ ਦਾ ਜਾਂ ਉੱਥੋਂ ਦੀ ਪੁਲਿਸ ਦਾ ਕੋਈ ਕਸੂਰ ਨਹੀਂ ਹੈ, ਪਰ ਸਵਾਲ ਖੜਾ ਹੁੰਦਾ ਹੈ ਜੇਲ੍ਹ ਪ੍ਰਸ਼ਾਸਨ ਹੁਸ਼ਿਆਰਪੁਰ ਦੇ ਅਧਿਕਾਰੀਆਂ ਦੇ ਉੱਤੇ ਕਿ ਉੱਥੇ ਵੀ ਬਾਕੀ ਜੇਲ੍ਹਾਂ ਦੇ ਵਾਂਗੂ, ਹਾਲਾਂਕਿ ਇਸ ਤੋਂ ਪਹਿਲਾਂ lawrence bishnoi ਦਾ ਇੰਟਰਵਿਊ ਸਰਕਾਰ ਦੇ ਲਈ ਵੱਡੀ ਸਿਰਦਰਦੀ ਬਣਿਆ ਰਿਹਾ, ਉਸ ਦੇ ਉੱਤੇ ਸਪਸ਼ਟੀਕਰਨ ਬੇਸ਼ੱਕ ਪੰਜਾਬ ਦੇ DGP ਕਾਰਜਕਾਰੀ ਗੌਰਵ ਯਾਦਵ ਨੇ ਦਿੱਤਾ ਕਿ ਉਸ ਦਾ ਤਾਂ ਹੁਲੀਆ ਹੀ ਨਹੀਂ ਸੀ ਜਿਹੜਾ ਕਿ ਬਠਿੰਡਾ ਜੇਲ੍ਹ ਦੇ ਵਿੱਚੋਂ ਜਾਂ ਪੰਜਾਬ ਦੀ ਜੇਲ੍ਹ ਵਿੱਚ ਦੱਸਿਆ ਗਿਆ ਕਿ ਇੰਟਰਵਿਊ ਹੋਇਆ ਹੋਵੇਗਾ, ਉਹ ਤਾਂ ਕੋਈ ਹੋਰ ਹੁਲੀਏ ਦੇ ਵਿੱਚ ਹੈ, ਕੱਪੜੇ ਹੀ ਮੈਚ ਨਹੀਂ ਕਰਦੇ। ਜਦੋਂ ਅਸੀਂ ਉਸ ਨੂੰ ਪੰਜਾਬ ਲੈ ਕੇ ਆਏ ਹਾਂ ਉਦੋਂ ਉਸ ਦਾ ਹੁਲੀਆ ਵੀ ਹੋਰ ਸੀ, ਕੱਪੜੇ ਵੀ ਹੋਰ ਸੀ। ਪਰ ਥੋੜੇ ਹੀ ਘੰਟੇ ਬੀਤੇ ਤੇ ਸਮਾਂ ਆ ਗਿਆ ਫਿਰ ਦੂਜੇ ਪਾਰਟ ਦਾ। ਉਸੇ ਹੀ ਚੈਨਲ ਦੇ ਉੱਤੇ, ਨਿੱਜੀ ਚੈਨਲ ਤੇ ਉਸ ਦਾ ਇੱਕ ਹੋਰ ਇੰਟਰਵਿਊ ਆਉਂਦਾ ਹੈ। lawrence bishnoi ਨੇ ਉਸ ਇੰਟਰਵਿਊ ਦੇ ਵਿੱਚ ਫਿਰ DGP ਨੂੰ ਹੀ ਚੁੱਪ ਕਰਾ ਕੇ ਰੱਖ ਦਿੱਤਾ। ਉਸ ਤੋਂ ਬਾਅਦ ਉਹ ਦਿਨ ਗਿਆ, ਅੱਜ ਦਾ ਦਿਨ ਆਇਆ, ਪੰਜਾਬ ਦੇ DGP ਨੇ ਇੱਕ ਵਾਰੀ ਵੀ ਉਸ ਦੇ ਉੱਤੇ ਗੱਲ ਨਹੀਂ ਆਖੀ ਕਿ ਉਹ ਕੀ ਸੀ, ਕਿਉਂਕਿ ਖੁਦ DGP ਨੇ ਤਸਵੀਰਾਂ ਸਾਂਝੀਆਂ ਮੀਡੀਆ ਨਾਲ ਕੀਤੀਆਂ ਸੀ ਕਿ ਆਹ ਦੇਖੋ ਇਸ ਦੇ ਵਿੱਚ ਫਰਕ ਹੈ। ਜਦੋਂ ਕਿਸੇ ਹੋਰ ਸੂਬੇ ਵਿੱਚ ਜੇਲ੍ਹ 'ਚ lawrence bishnoi ਸੀ ਤੇ ਉਦੋਂ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਉਸਦਾ ਹੁਲੀਆ ਹੀ ਨਹੀਂ ਸੀ, ਪਰ ਉਸੇ ਹੁਲੀਏ ਦੇ ਵਿੱਚ ਜਿਹੜੀਆਂ DGP ਨੇ ਫੋਟੋਆਂ ਸਾਂਝੀਆਂ ਕੀਤੀਆਂ, ਫਿਰ ਇੱਕ ਇੰਟਰਵਿਊ ਆ ਗਿਆ, ਫਿਰ ਜਿਹੜੀ ਹੈ ਜ਼ੁਬਾਨ ਬੰਦ ਹੋ ਗਈ ਪੁਲਿਸ ਪ੍ਰਸ਼ਾਸਨ ਦੀ ਕਿ ਹੁਣ ਕੀ ਜਵਾਬ ਦਈਏ। ਉਦੋਂ ਤੋਂ ਲੈ ਕੇ ਹੁਣ ਤੱਕ ਨਾ ਤਾਂ ਸਰਕਾਰ ਦੇ ਕਿਸੇ ਨੁਮਾਇੰਦੇ ਨੇ ਤੇ ਨਾ ਹੀ ਪੁਲਿਸ ਪ੍ਰਸ਼ਾਸਨ ਦੇ ਕਿਸੇ ਅਧਿਕਾਰੀ ਨੇ ਇਸ ਤੇ ਸਪਸ਼ਟੀਕਰਨ ਦਿੱਤਾ ਹੈ ਕਿ ਉਹ ਦੂਜਾ ਪਾਰਟ ਫਿਰ ਇੰਟਰਵਿਊ ਦਾ ਕਿੱਥੇ ਰਿਕਾਰਡ ਕੀਤਾ ਗਿਆ, ਕਿ ਉਹ ਪੰਜਾਬ ਦੇ ਕਿਸੇ ਕੋਨੇ ਦੇ ਵਿੱਚ ਜੇਲ੍ਹ ਦੇ ਅੰਦਰ ਦਾ ਜਾਂ ਪੰਜਾਬ ਦੀ ਜੇਲ੍ਹ ਤੋਂ ਬਾਹਰ ਪੰਜਾਬ ਦੇ ਕਿਸੇ ਕੋਨੇ ਦਾ। ਇਸ ਦੇ ਉੱਤੇ ਅਜੇ ਤੱਕ ਉਹ ਸਵਾਲੀਆ ਨਿਸ਼ਾਨ ਹੈ, ਕੋਈ ਜਾਂਚ ਪੜਤਾਲ ਸਿਰੇ ਤੱਕ ਨਹੀਂ ਲੱਗੀ। ਹਾਲਾਂਕਿ ਇਸ ਮਾਮਲੇ ਦੇ ਵਿੱਚ ਉਸ ਤੋਂ ਬਾਅਦ lawrence bishnoi ਨੂੰ ਜਿਹੜਾ ਸ਼ਿਫਟ ਵੀ ਕੀਤਾ ਜਾਂਦਾ ਹੈ ਹੋਰ ਪੰਜਾਬ ਤੋਂ ਬਾਹਰ, ਤਾਂ ਇਸ ਵਕਤ ਉਹ ਗੁਜਰਾਤ ਜੇਲ੍ਹ ਦੇ ਵਿੱਚ ਬੰਦ ਹੈ, ਗੁਜਰਾਤ ਸੂਬੇ ਦੀ ਕਿਸੇ ਜੇਲ੍ਹ ਦੇ ਵਿੱਚ। ਤਾਂ ਜਿੱਥੇ ਉਹ ਮਾਮਲਾ ਸੀ ਉੱਥੇ ਹੀ ਹੁਣ ਇਸ ਤਰ੍ਹਾਂ ਦਾ ਹੈ ਕਿ ਵਿਧਾਇਕਾਂ ਦੇ ਨਾਮ ਤੇ ਵੀ ਫਿਰੌਤੀਆਂ ਮੰਗਣ ਲੱਗੀਆਂ ਜਾਣ ਲੱਗੀਆਂ ਨੇ। ਉਹ ਵੀ ਜਿਹੜੇ ਮੌਜੂਦਾ ਸਰਕਾਰ ਦੇ ਵਿਧਾਇਕ ਹੋਣ ਉਹਨਾਂ ਦੇ ਪੀਏ ਦੇ ਨਾਮ ਤੇ ਜਿਹੜੀ ਹੈ। ਹੁਣ ਸਵਾਲ ਇਹ ਵੀ ਹੁੰਦਾ ਹੈ ਕਿ ਜਿਹੜਾ ਉਹ ਅਪਰਾਧੀ ਹੈ, ਜਿਹੜਾ ਮੁਲਜ਼ਮ ਹੈ, ਉਹ ਹੁਸ਼ਿਆਰਪੁਰ ਜੇਲ੍ਹ ਦੇ ਵਿੱਚ ਬੈਠਾ ਤੇ ਉਹ ਇਸੇ ਹੀ ਵਿਧਾਇਕ ਦੇ ਪੀਏ ਦਾ ਨਾਮ ਕਿਉਂ ਲੈ ਰਿਹਾ? ਕੀ ਉਸ ਦਾ ਪਿਛੋਕੜ ਇੱਧਰ ਸੀ ਜਾਂ ਫਿਰ ਉਸ ਨੂੰ ਕਿਸੇ ਨੇ ਭੇਜ ਦਿੱਤਾ ਕਿ ਫਲਾਣੇ ਫਲਾਣੇ ਪੀਏ ਦਾ ਨਾਮ ਇਹ ਹੈ, ਉਹ ਇਸ ਵਿਧਾਇਕ ਦਾ ਪੀਏ ਹੈ ਤੇ ਉਸ ਦੇ ਨਾਮ ਦੇ ਉੱਤੇ ਫਿਰੌਤੀ ਮੰਗੀ ਜਾ ਸਕਦੀ ਹੈ। ਪਰ ਵਿਧਾਇਕ ਦੇ ਪੀਏ ਨੂੰ ਜਦੋਂ ਪਤਾ ਲੱਗਦਾ ਕਿ ਮੇਰੇ ਨਾਮ ਦੇ ਉੱਤੇ ਫਿਰੌਤੀ ਮੰਗੀ ਜਾ ਰਹੀ ਹੈ ਜਾਂ ਵਿਧਾਇਕਾਂ ਦੇ ਨਾਮ ਤੇ ਮੰਗੀਆਂ ਜਾ ਰਹੀਆਂ ਫਿਰੌਤੀਆਂ, ਤਾਂ ਫਿਰ ਉਹ ਖੁਦ ਪੁਲਿਸ ਤੱਕ ਪਹੁੰਚ ਕਰਦੇ ਨੇ, ਦਰਖਾਸਤ ਦਿੰਦੇ ਨੇ, ਅਰਜੀ ਦਿੰਦੇ ਨੇ ਕਾਰਵਾਈ ਕਰਨ ਦੀ ਤੇ ਉਸ ਤੋਂ ਬਾਅਦ ਇਹ ਕਾਰਵਾਈ ਹੁੰਦੀ ਹੈ। ਹੁਣ ਮੁੱਢਲੀ ਜਾਣਕਾਰੀ 'ਚ ਤਾਂ ਇਹ ਪਤਾ ਲੱਗਿਆ ਕਿ ਉਹ ਜੇਲ੍ਹ ਹੁਸ਼ਿਆਰਪੁਰ ਦੇ ਵਿੱਚ ਬੈਠਾ ਬੰਦਾ ਮੁਲਜ਼ਮ ਜਿਹੜਾ ਫੋਨ ਕਾਲ ਕਰ ਰਿਹਾ ਸੀ, ਔਰ ਪੁਲਿਸ ਨੇ ਵੀ ਜਾਣਕਾਰੀ ਦਿੱਤੀ ਹੈ ਕਿ ਉਸਨੇ ਪਹਿਲਾਂ ਵੀ ਪੰਜਾਬ ਦੇ ਕਈ ਵਿਧਾਇਕਾਂ ਦੇ ਨਾਮ ਤੇ ਫਿਰੌਤੀਆਂ ਮੰਗਣ ਦੀ ਕੋਸ਼ਿਸ਼ ਕੀਤੀ ਹੈ, ਉਸ ਦੇ ਖਿਲਾਫ ਉਹ ਵੀ ਮੁਕੱਦਮੇ ਦਰਜ ਨੇ। ਹੁਣ ਹੈਰਾਨੀ ਦੀ ਗੱਲ ਹੈ ਕਿ ਜੇਕਰ ਵਿਧਾਇਕਾਂ ਦੇ ਨਾਮ ਤੇ ਜੇਲ੍ਹ ਦੇ ਵਿੱਚ ਬੈਠੇ ਅਪਰਾਧੀ ਵੀ ਫਿਰੌਤੀਆਂ ਮੰਗਣ ਲੱਗਣਗੇ ਤੇ ਕਾਨੂੰਨ ਵਿਵਸਥਾ ਤੇ ਸਵਾਲ ਉੱਠਣੇ ਲਾਜ਼ਮੀ ਨੇ। ਹੁਣ ਇਸ ਮਸਲੇ ਦੇ ਵਿੱਚ ਜੇਲ੍ਹ ਪ੍ਰਸ਼ਾਸਨ ਹੋਰ ਕਿੰਨਾ ਕੁ ਚੁਕੰਨਾ ਹੁੰਦਾ ਹੈ, ਕਿੰਨਾ ਚੌਕਸੀ ਨਾਲ ਕੰਮ ਕਰਦਾ ਹੈ, ਇਹ ਉਸਨੇ ਤੈਅ ਕਰਨਾ ਹੈ। ਪਰ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਜਾਂ ਇਸ ਤਰ੍ਹਾਂ ਦੀਆਂ ਘਟਨਾਵਾਂ ਜਦੋਂ ਸਾਹਮਣੇ ਆਉਂਦੀਆਂ ਨੇ ਤਾਂ ਉਦੋਂ ਫਿਰ ਸਵਾਲੀਆ ਨਿਸ਼ਾਨ ਖੜਾ ਹੋ ਜਾਂਦਾ ਹੈ ਕਿ ਪੁਲਿਸ ਪ੍ਰਸ਼ਾਸਨ, ਜੇਲ੍ਹ ਪ੍ਰਸ਼ਾਸਨ ਜਾਂ ਪੰਜਾਬ ਸਰਕਾਰ ਇਹਨਾਂ ਮਸਲਿਆਂ ਦੇ ਉੱਤੇ ਕਦਮ ਕੀ ਚੁੱਕ ਰਹੀ ਹੈ ਤੇ ਉਹ ਕਦਮ ਕਦੋਂ ਚੁੱਕੇ ਜਾਣਗੇ ਠੋਸ ਰੂਪ ਦੇ ਵਿੱਚ, ਜਿਸ ਦੇ ਨਾਲ ਅਜਿਹੀਆਂ ਗੱਲਾਂ ਦੇ ਉੱਤੇ, ਅਜਿਹੀਆਂ ਗੈਰ ਕਾਨੂੰਨੀ ਕਾਰਵਾਈਆਂ ਦੇ ਉੱਤੇ ਰੋਕ ਲਗਾਈ ਜਾ ਸਕੇ, ਇਹ ਤੇ ਬਾਅਦ ਵਿੱਚ ਪਤਾ ਲੱਗੇਗਾ। ਫਿਲਹਾਲ ਅਜਿਹੇ ਮਾਮਲੇ ਸਾਹਮਣੇ ਆ ਰਹੇ ਨੇ। ਅਜਿਹੇ ਮਾਮਲਿਆਂ ਦੇ ਬਾਰੇ ਤੁਹਾਡਾ ਨਿੱਜੀ ਤੌਰ ਦੇ ਉੱਤੇ ਕੀ ਮੰਨਣਾ ਹੈ, ਸਿੱਧੇ ਤੌਰ ਤੇ ਜ਼ਿੰਮੇਵਾਰ ਕੌਣ ਹੈ, ਇਸ ਦੇ ਬਾਰੇ ਤੁਸੀਂ ਨਿੱਜੀ ਤੌਰ ਤੇ ਕੀ ਸੋਚਦੇ ਹੋ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਫਿਲਹਾਲ ਅਗਲੇ ਅਪਡੇਟ ਤੱਕ ਦੇ ਲਈ ਬਣੇ ਰਹੋ ABC Punjab ਦੇ ਨਾਲ।